ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ KTV Punjab ਤੇ ਮੈਂ ਹਾਂ ਜਤਿੰਦਰ ਸਿੰਘ। ਅੱਜ ਅਸੀਂ ਸੁਲਤਾਨਪੁਰ ਵਿਖੇ ਮੌਜੂਦ ਹਾਂ, ਪਿੰਡ ਬਾਬੂਪੁਰ ਗਰਾਊਂਡ ਜ਼ੀਰੋ ਤੇ ਇੱਕ ਮੰਡ ਖੇਤਰ ਦਾ ਵੀ ਦੌਰਾ ਕੀਤਾ ਤੇ ਸਾਡੇ ਨਾਲ ਸਾਬਕਾ ਸਰਪੰਚ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਵਾਉਣੇ ਤੁਹਾਡੀ। ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਚੈਨ ਸਿੰਘ, ਪਿੰਡ ਪੱਸਣ ਕਦੀਮ। ਮੈਂ ਪਿੰਡ ਦਾ ਸਾਬਕਾ ਸਰਪੰਚ ਹਾਂ। ਸਾਡੇ ਤਕਰੀਬਨ ਡੇਢ ਮਹੀਨਾ ਪਾਣੀ ਜ਼ਮੀਨ ਦੇ ਵਿੱਚ ਰਿਹਾ, ਸਾਰੀ ਫਸਲ ਤਬਾਹ ਹੋ ਗਈ, ਸਾਰੀ ਫਸਲ ਤਬਾਹ ਹੋ ਗਈ ਏ ਤੇ ਰਹਿੰਦੀ ਜ਼ਮੀਨ ਦੇ ਵਿੱਚ ਜਿੰਨੀ ਵੀ ਜ਼ਮੀਨ ਬਚੀ ਸਾਡੀ, ਉਹਦੇ ਵਿੱਚ ਰੇਤਾ ਪੈ ਗਈ ਆ, ਉਹਦੇ ਵਿੱਚ ਕਣਕ ਬੀਜਣ ਦਾ ਵੀ ਮੁਸ਼ਕਲ ਆ ਬਹੁਤ।
ਇਸ ਤਰ੍ਹਾਂ ਦੇਖਿਆ ਜਾਵੇ ਹੁਣ ਉੱਥੇ ਟਰੈਕਟਰ ਜਾਂ ਕੁਝ ਚੱਲਦਾ ਉਹਦੇ ਵਿੱਚ, ਜ਼ਮੀਨ ਦੇ ਵਿੱਚ, ਜਿਹੜੀ ਤੁਹਾਡੀ ਜ਼ਮੀਨ ਹੈ?
ਟਰੈਕਟਰ ਆਏ ਸੀ, ਟਰੈਕਟਰ ਚੱਲੇ ਨਹੀਂ, ਟਰੈਕਟਰ ਗਿੱਲਾ ਹੋਣ ਕਾਰਨ।
ਕਿੰਨਾ ਦੇ ਟਰੈਕਟਰ ਆਏ ਸੀਗੇ?
10, ਬਾਬਾ ਅੰਮ੍ਰਿਤਪਾਲ ਦੇ।
ਭਾਈ ਅੰਮ੍ਰਿਤਪਾਲ ਸਿੰਘ ਦੇ 10 ਟਰੈਕਟਰ ਆਏ ਸੀਗੇ ਤੇ ਉਹ ਤੁਹਾਡੀ ਜ਼ਮੀਨ ਦੇ ਵਿੱਚ ਚੱਲੇ ਨਹੀਂ?
ਤੇ ਚੱਲੇ ਨਹੀਂ ਇਹ। ਉਹ ਟਰੈਕਟਰ ਇੱਕ ਦਿਹਾੜੀ ਲਾ ਕੇ ਚਲੇ ਗਏ ਵਾਪਸ।
ਤੇ ਟੋਟਲ ਤੁਹਾਡੀ ਕਿੰਨੀ ਜ਼ਮੀਨ ਆ?
ਸਾਡੇ ਕੋਲ ਤਕਰੀਬਨ ਜਿਹੜੀ ਸਾਡੇ ਦਾਦੇ ਦੇ ਨਾਂ, ਉਹ ਦਾਦੇ ਦੀ ਆ, ਉਹ 150 ਕਿੱਲਾ ਹੈ ਤੇ 100 ਕਿੱਲਾ ਅਸੀਂ ਵਾਹੁਣੇ ਆ ਤੇ ਬਾਕੀ 50 ਕਿੱਲਿਆਂ ਦੇ ਵਿੱਚ ਦਰਿਆ ਵਗਦਾ ਹੈ। ਇਸ ਕਰਕੇ ਅਸੀਂ ਬਹੁਤ ਪਰੇਸ਼ਾਨੀ ਦੇ ਵਿੱਚ ਆ। ਅਸੀਂ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ ਅਤੇ ਜੋ ਸਾਡੀ ਜ਼ਮੀਨ ਆ, ਉਹ ਸਾਨੂੰ ਅਲਾਟ ਕੀਤੀ ਜਾਵੇ, ਉਹਦਾ ਸਾਨੂੰ ਮਾਲਕੀ ਹੱਕ ਦਿੱਤੇ ਜਾਣ। ਇਸ ਕਰਕੇ ਅਸੀਂ ਬਹੁਤ ਹੀ ਮੁਸ਼ਕਲ ਦੇ ਵਿੱਚ ਆ। ਇਸ ਟਾਈਮ ਅਸੀਂ ਤਕਰੀਬਨ 35-40 ਕਿੱਲੇ ਝੋਨਾ ਜਿਹੜਾ ਲਾਇਆ ਸੀ, ਉਹ ਵੀ ਖਤਮ ਹੋ ਗਿਆ। ਸਾਹਮਣੇ ਤੁਸੀਂ ਵੇਖ ਸਕਦੇ ਹੋ ਸਾਡਾ ਟਰੈਕਟਰ।
ਸਰਕਾਰ ਵੱਲੋਂ ਭਾਵੇਂ ਕਿਸੇ ਦਾ 100 ਕਿੱਲਾ, ਭਾਵੇਂ 40 ਕਿੱਲੇ, ਸਰਕਾਰ ਵੱਲੋਂ ਤਾਂ ਸਿਰਫ 5 ਕਿੱਲਿਆਂ ਦਾ ਹੀ ਮੁਆਵਜ਼ਾ ਦਿੱਤਾ ਜਾਣਾ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਅਸੀਂ ਤਾਂ ਕਹਿੰਦੇ ਆ ਵੀ 5 ਕਿੱਲਿਆਂ ਦੇ ਨਾਲ ਕੀ ਬਣਨਾ? 5 ਕਿੱਲਿਆਂ ਦਾ ਇਹ ਅੱਠੂ ਪੰਜਾ 40, 40,000 ਰੁਪਈਆ ਮਿਲਣਾ ਖਰਾਬਾ ਤੇ ਇੱਕ ਕਿੱਲੇ ਦੇ ਉੱਤੇ ਕਮ ਸੇ ਕਮ 20,000 ਰੁਪਈਆ ਤਾਂ ਖਰਚਾ ਆਇਆ ਏ। ਤੇ ਇਹ ਅਸੀਂ 24-25,000 ਰੁਪਈਏ ਨੂੰ ਜਾਂ 40,000 ਰੁਪਈਏ ਨੂੰ ਕੀ ਕਰਾਂਗੇ? ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਸਾਰੀ ਹੀ ਜ਼ਮੀਨ ਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਅਸੀਂ ਆਪਦਾ ਗੁਜ਼ਾਰਾ ਕਰ ਸਕੀਏ। ਇਸ ਟਾਈਮ ਅਸੀਂ ਜ਼ਮੀਨ ਜਾਇਦਾਦ ਹੋਣ ਦੇ ਕਾਰਨ ਵੀ ਫਿਰ ਵੀ ਅਸੀਂ ਅੱਜ ਇਸ ਟਾਈਮ ਜ਼ੀਰੋ ਗਰਾਊਂਡ ਤੇ ਉਤਰੇ ਆਏ ਹਾਂ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਰਾ ਕੁਛ ਹੀ, ਜਿੰਨਾ ਵੀ ਕੁਛ ਆ, ਉਹਨੂੰ ਦੇਖਿਆ ਜਾਵੇ, ਦੇਖ ਕੇ ਸਾਡੀਆਂ ਜਿਹੜੀਆਂ ਜ਼ਮੀਨਾਂ, ਉਹਨਾਂ ਦੇ ਵਿੱਚ ਸਾਨੂੰ ਟਰੈਕਟਰ ਮੁਹੱਈਆ ਕਰਾਏ ਜਾਣ, ਤਾਂ ਜੋ ਅਸੀਂ ਆਪਣੀ ਜ਼ਮੀਨ ਨੂੰ ਵਾਹੀਯੋਗ ਬਣਾ ਸਕੀਏ। ਇੰਨੀ ਬੇਨਤੀ ਕਰਦਾ ਮੈਂ ਸਰਕਾਰ ਨੂੰ, ਕਹਿੰਦਾ ਕਿ ਇਹ ਜ਼ਰੂਰ ਇਹ ਜਿਹੜੀ ਗੱਲ ਆ, ਇਹ ਸਰਕਾਰ ਤੱਕ ਪਹੁੰਚਾਈ ਜਾਵੇ ਤਾਂ ਕਿ ਉਹ ਆਣ ਕੇ ਚੈੱਕ ਕਰਨ, ਤਾਂ ਸਰਵਾ ਕਰਨ ਤੇ ਉਹ ਜ਼ਮੀਨ ਨੂੰ ਵਾਹੀਯੋਗ ਬਣਾਇਆ ਜਾਵੇ। ਅਸੀਂ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇਹਨਾਂ ਨੇ ਇਹ ਦੱਸਿਆ ਕਿ ਸਾਡੀ ਜਿਹੜੀ ਜ਼ਮੀਨ ਆ, ਉਹ ਬੀਜਣ ਯੋਗ ਨਹੀਂ ਆ। KTV Punjab ਦੇ ਨਾਲ ਕੈਮਰਾਮੈਨ ਕਮਲ ਦੇ ਨਾਲ ਜਤਿੰਦਰ ਸਿੰਘ ਦੀ ਰਿਪੋਰਟ, KTV Punjab, Kapurthala.